ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Boota singh ransih, ਕਾਰਜਕਾਰੀ ਪ੍ਰਧਾਨ, ਸ਼ੇਰੇ ਪੰਜਾਬ ਅਕਾਲੀ ਦਲ। ਕੱਲ੍ਹ ਪਰਸੋਂ ਦੋ ਤਿੰਨ ਦਿਨ ਤੋਂ ਲਗਾਤਾਰ ਜੋ ਕਈ ਸ਼ਹਿਰਾਂ ਦੇ ਵਿੱਚ ਨਗਰ ਪੰਚਾਇਤਾਂ ਦੀਆਂ, ਮਿਊਂਸਪੈਲਟੀ ਦੀਆਂ, ਨਗਰ ਨਿਗਮ ਦੀਆਂ ਚੋਣਾਂ ਦੇ ਕਾਗਜ਼ ਭਰੇ ਜਾ ਰਹੇ ਸਨ, ਪਰ ਹੈਰਾਨੀ ਹੋਈ ਕਿ ਜਿਹੜੀ ਪਾਰਟੀ ਇਹ ਕਹਿ ਕੇ ਰਾਜ ਲਿਆਈ ਸੀ ਕਿ ਅਸੀਂ ਆਮ ਆਦਮੀ ਪਾਰਟੀ ਹਾਂ ਅਤੇ ਸਾਡਾ ਚੋਣ ਨਿਸ਼ਾਨ ਝਾੜੂ ਆ ਅਤੇ ਝਾੜੂ ਸਾਰੇ ਕਾਸੇ ਦੀ ਸਫਾਈ ਕਰ ਦਿੰਦਾ, ਉਹਨਾਂ ਲੋਕਾਂ ਨੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਕਾਗਜ਼ ਨਹੀਂ ਭਰਨ ਦਿੱਤੇ। ਉਹ ਸਫਾਈ ਤਾਂ ਕਰਨੀ ਸੀ ਉਹਨਾਂ ਦੀ, ਉਹ ਆਪਦੀ ਆਪ ਹੀ ਕਰਨ ਲੱਗ ਗਏ, ਕਿਉਂਕਿ ਇਤਿਹਾਸ ਗਵਾਹ, ਜਦੋਂ ਵੀ ਕਿਸੇ ਨੇ ਜ਼ਬਰ ਜ਼ੁਲਮ ਅਤੇ ਧੱਕਾ ਕੀਤਾ ਫਿਰ ਉਹਦੀ ਦੀ ਐਂਡ ਆ ਜਿਹੜੀ ਉਹ ਮਾੜੀ ਹੁੰਦੀ ਆ। ਚਾਹੇ ਇੱਥੇ ਮੁਗਲ ਹੋਣ, ਚਾਹੇ ਨਾਦਰ ਸ਼ਾਹ ਹੋਵੇ, ਚਾਹੇ ਅਬਦਾਲੀ ਹੋਵੇ, ਚਾਹੇ ਅੰਗਰੇਜ਼ ਹੋਣ, ਚਾਹੇ ਇੰਦਰਾ ਗਾਂਧੀ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਹੋਵੇ, ਜਿਹਨੇ ਵੀ ਮਨਮਰਜ਼ੀਆਂ ਕੀਤੀਆਂ ਅਤੇ ਲੋਕਾਂ ਨੂੰ ਦਰੜ ਕੇ ਹਾਥੀ ਵਾਂਗੂ ਉੱਤੋਂ ਦੀ ਲੰਘਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਫਿਰ ਹਾਲਾਤ ਆਖਰ ਨੂੰ ਮਾੜੇ ਹੁੰਦੇ ਆ। ਮੈਨੂੰ ਅਤਿਅੰਤ ਦੁੱਖ ਆ ਕਿ ਸਾਰੀ ਦੁਨੀਆ ਵਿੱਚ ਲੋਕਤੰਤਰ ਬਹੁਤ ਤਕੜਾ ਅਤੇ ਸ਼ਕਤੀਸ਼ਾਲੀ ਆ। ਇੱਕੋ ਹੀ ਦੇਸ਼ ਆ ਦੁਨੀਆ 'ਚ, ਅਫਗਾਨਿਸਤਾਨ, ਜਿੱਥੇ ਲੋਕਤੰਤਰ ਤੋਂ ਗੈਰ ਧੱਕੇ ਨਾਲ ਸਰਕਾਰ ਮੁੰਡਿਆਂ ਨੇ ਬਣਾਈ। ਨਹੀਂ, ਸਾਰੀ ਦੁਨੀਆ 'ਚ ਲੋਕਤੰਤਰ ਆ ਅਤੇ ਲੋਕਤੰਤਰ ਦਾ ਕੰਮ ਆ ਕਿ ਲੋਕ, ਲੋਕਾਂ ਦੇ ਵਿੱਚ, ਲੋਕਾਂ ਲਈ। ਜੇ ਲੋਕਾਂ ਲਈ ਅਸੀਂ ਕੰਮ ਕਰਨਾ, ਫਿਰ ਹਰ ਇੱਕ ਬੰਦੇ ਦਾ ਲੋਕਤੰਤਰ 'ਚ ਅਧਿਕਾਰ ਆ ਕਿ ਉਹ ਆਪਦੇ ਕਾਗਜ਼ ਭਰੇ, ਲੋਕਾਂ ਕੋਲ ਜਾ ਕੇ ਵੋਟਾਂ ਮੰਗੇ, ਜਿਹਨੂੰ ਲੋਕ ਫਤਵਾ ਦੇਣ ਉਹ ਬੰਦਾ ਐਮ ਸੀ ਬਣ ਜੇ, ਉਹ ਬੰਦਾ ਕੌਂਸਲਰ ਬਣ ਜੇ। ਹੈਰਾਨੀ ਹੋ ਗਈ ਕਿ ਜਿਹੜੀ ਸਰਕਾਰ ਆਪ ਹੀ ਵੋਟਾਂ ਨਾਲ ਚੁਣੀ ਆ, ਉਹੀ ਸਰਕਾਰ ਦੇ ਐਮ ਐਲ ਏ ਬੰਦੇ ਗੇਟਾਂ ਨੂੰ ਪੁਲਿਸ ਤੋਂ ਜਿੰਦੇ ਲਵਾ ਕੇ ਵਿਰੋਧੀ ਪਾਰਟੀਆਂ ਦੇ ਕਾਗਜ਼ ਨਾ ਭਰਨ ਦੇਣ। ਆਹ ਤਾਂ ਪਹਿਲੀ ਵਾਰ ਵੇਖਿਆ। ਇਹਦਾ ਮਤਲਬ ਫਿਰ ਬਾਦਲ ਦਲ ਤੋਂ ਅਤੇ ਕਾਂਗਰਸ ਤੋਂ ਆਦਮਾ ਆਮ ਆਦਮੀ ਪਾਰਟੀ ਘੱਟ ਤਾਂ ਨਾ ਹੋਈ। ਫਿਰ ਅੱਜ ਤਿੰਨ ਪਾਰਟੀਆਂ ਬਰਾਬਰ ਗਿਣਾਂਗੇ ਕਿ ਪੰਜਾਬ ਦੀ ਖਾਤਰ ਤਿੰਨੇ ਹੀ ਪਾਰਟੀਆਂ ਇੱਕੋ ਹੀ ਪੈਸੇ ਦੇ ਦੋ ਪਾ- ਪਾਸੇ ਆ। ਇਸ ਕਰਕੇ ਮੈਂ ਸਭ ਇਹਨਾਂ ਗੱਲਾਂ ਦੀ ਪੁਰਜ਼ੋਰ ਨਿਖੇਧੀ ਕਰਦਾ ਅਤੇ ਨਾਲ ਹੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਬੇਨਤੀ ਅਤੇ ਅਪੀਲ ਕਰਦਾ ਕਿ ਰਾਜੇ ਨੂੰ ਵਜ਼ੀਰ ਨੂੰ, ਐਮ ਐਲ ਏ ਨੂੰ ਹਮੇਸ਼ਾ ਭੁਲੇਖਾ ਹੁੰਦਾ ਕਿ ਮੈਂ ਸਦਾ ਲਈ ਇਸ ਕੁਰਸੀ ਤੇ ਰਹੂੰਗਾ, ਪਰ ਲੋਕ ਫਤਵੇ ਕਦੇ ਸਦੀਵੀ ਨਹੀਂ ਹੁੰਦੇ, ਬਦਲਦੇ ਰਹਿੰਦੇ ਆ। ਇਹ ਵੀ ਬਦਲ ਜੂਗਾ, ਇਹ ਟਾਈਮ ਨਹੀਂ ਰਹਿਣਾ। ਬਾਘੇ ਪੁਰਾਣੇ ਸਾਡੇ ਨੇੜੇ ਕਦੇ ਅਕਾਲੀ ਦਲ ਬਾਦਲ ਦੇ ਬੰਦਿਆਂ ਨੇ ਕਾਂਗਰਸੀਆਂ ਨੂੰ ਕੁੱਟ-ਕੁੱਟ ਕੇ ਕਾਗਜ਼ ਨਾ ਭਰਨ ਦਿੱਤੇ। ਫਿਰ ਕਾਂਗਰਸੀਆਂ ਦੀ ਵਾਰੀ ਆ ਗਈ, ਉਹਨਾਂ ਨੇ ਬਾਦਲ ਦਲਗੇ ਕੁੱਟੇ। ਹੁਣ ਤੁਹਾਡੀ ਆ ਗਈ ਤੀਜੀ, ਤੁਸੀਂ ਬਾਰ ਹੀ ਨਹੀਂ ਖੋਲ੍ਹਿਆ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਮੈਂ ਅਖਬਾਰਾਂ 'ਚ ਪੜ੍ਹਦਾ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਿਹੜੀਆਂ ਇਹ ਸਰਕਾਰਾਂ ਲੋਕਤੰਤਰ ਦੇ ਨਾਂ ਤੇ ਚੁਣ ਕੇ ਮੁੜ ਕੇ ਡਿਕਟੇਟਰ ਬਣ ਕੇ ਬਹਿ ਜਾਂਦੀਆਂ, ਇਹਨਾਂ ਨੂੰ ਸਾਨੂੰ ਭਲੀ ਪ੍ਰਕਾਰ ਸਮਝਣ ਦੀ ਲੋੜ ਆ। ਜਿੰਨੇ ਅਖਬਾਰਾਂ ਵਾਲੇ ਲਿਖਦੇ ਆ ਲੇਖ ਉਹਦੇ ਵਿੱਚ ਜਾਂ ਸੋਸ਼ਲ ਮੀਡੀਏ ਤੇ ਕੋਈ ਚੰਗੇ ਸਾਰੂ ਵਿਚਾਰ ਦਿੰਦੇ ਆ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਗੱਲਾਂ ਦਾ ਵਿਰੋਧ ਕਰੀਏ। ਜੇ ਲੋਕਤੰਤਰ ਇਹਨਾਂ ਨੇ ਆਈਂ ਖਤਮ ਕਰਤਾ, ਫਿਰ ਵੋਟਾਂ ਦੀ ਲੋੜ ਨਹੀਂ ਰਹਿਣੀ। ਫਿਰ ਕਿਸੇ ਦਿਨ ਬਿਹਾਰ ਵਾਂਗੂ, ਯੂਪੀ ਵਾਂਗੂ ਉਹ ਲੋਕ ਵੀ ਐਮ ਐਲ ਏ ਬਣ ਜਿਆ ਕਰਨਗੇ ਜਿਹੜੇ ਕੇਵਲ ਤੇ ਕੇਵਲ ਡਾਂਗ ਨਾਲ ਤੇ ਰਿਵਾਲਵਰ ਨਾਲ ਬਣ ਜਿਆ ਕਰਨਗੇ। ਇਹ ਲੋਕ, ਇਹ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਵੱਡੀ ਗਲਤੀ ਕੀਤੀ ਆ। ਆਖਰ ਨੂੰ ਇੱਕ ਦਿਨ ਇਹਨਾਂ ਬੰਦਿਆਂ ਨੂੰ ਪਛਤਾਉਣਾ ਪਊਗਾ। ਮੈਂ ਫੇਰ ਸੰਗਤ ਨੂੰ ਅਪੀਲ ਕਰਦਾ ਕਿ ਸਾਰੀ ਸੰਗਤ ਪੰਜਾਬ ਦੀ ਇਹ ਨਾ ਵੇਖੇ ਕਿ ਮੈਂ ਕਿਹੜੀ ਪਾਰਟੀ ਦਾ ਤੇ ਕਿਹੜੇ ਧਰਮ ਦਾ, ਕਿਹੜੇ ਧੜੇ ਦਾ। ਇਹ ਜਿਹੇ ਜਿਹੜੇ ਲੋਕ ਲੋਕਾਂ ਦੇ ਉਲਟ ਫਤਵੇ ਆ ਸਰਕਾਰਾਂ ਦੇ, ਉਹਨਾਂ ਦੇ ਉਲਟ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ। ਸਾਡਾ ਸ਼ੇਰੇ ਪੰਜਾਬ ਅਕਾਲੀ ਦਲ ਹਮੇਸ਼ਾ ਜ਼ਬਰ ਦੇ ਵਿਰੁੱਧ ਆਵਾਜ਼ ਉਠਾਉਂਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।